ਹਰ ਹਰ ਜਨ ਦੋਇ ਏਕ ਹੈ, ਬਿਬ ਵਿਚਾਰ ਕਛ ਨਾਹੀ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੈ ਸਮਾਹੇ। ਐਸੇ ਮਹਾਨ ਮਹਾਂਪੁਰਖਾਂ ਦੇ ਗੁਰਮੁਖ ਪਿਆਰਿਓ ਯਾਦ ਦੇ ਵਿੱਚ ਆਪਾਂ ਸਾਰਾ ਹੀ ਪਰਿਵਾਰ, ਸਾਰੀ ਹੀ ਸੰਗਤ ਜੁੜ ਬੈਠੇ ਹਾਂ। ਆਓ ਜਥੇ ਦੀ ਲਵਾਓ ਹਾਜ਼ਰੀ, ਸਾਰੇ ਹੀ ਪਿਆਰ ਨਾਲ ਆਖਦੇ ਹੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰਮੁਖ ਪਿਆਰਿਓ, ਐਸੇ ਗੁਰਮੁਖਾਂ ਦੇ ਪਰਥਾਏ ਸਤਿਗੁਰ ਗੁਰਬਾਣੀ ਵਿੱਚ ਫਰਮਾਨ ਕਰਦੇ ਨੇ, ਜਨਮ ਮਰਨ ਦੋਹੂ ਮੈਂ ਨਾਹੀ। ਨਾ ਜੰਮਦੇ ਨੇ ਤੇ ਨਾ ਹੀ ਮਰਦੇ ਨੇ। ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰਉਪਕਾਰੀ ਆਏ। ਉਹ ਤਾਂ ਗੁਰੂ ਪਿਆਰਿਓ ਸਾਡੇ ਉੱਤੇ ਪਰਉਪਕਾਰ ਕਰਨ ਵਾਸਤੇ ਕੋਈ ਗਿਣਤੀ ਨਹੀਂ ਕਿੰਨੇ ਕੁ ਉਪਕਾਰ, ਕਿੰਨੇ ਕੁ ਪਰਉਪਕਾਰ, ਜਿਹਦਾ ਜੀਵਨ ਹੀ ਬਦਲ ਜੇ, ਚੋਰ ਤੋਂ ਸਾਧ ਬਣਾ ਦੇਣ, ਇਹਦੇ ਨਾਲੋਂ ਕੋਈ ਛੋਟੀ ਗੱਲ ਹੋ ਨਹੀਂ ਸਕਦੀ। ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਭਗਤੀ ਤੇ ਲਾ ਦੇਣਾ। ਸਾਨੂੰ ਤਾਂ ਪਤਾ ਹੀ ਨਹੀਂ, ਅਸੀਂ ਗੁਰਬਾਣੀ ਗੁਰੂ ਨੂੰ ਪੜ੍ਹ ਰਹੇ ਹਾਂ, ਕਿਉਂਕਿ ਗੁਰਮੁਖ ਪਿਆਰਿਓ ਮਹਾਂਪੁਰਖਾਂ ਨੇ ਸਾਨੂੰ ਜਿਹੜੀ ਵੀ ਗੱਲ ਸਮਝਾਈ ਹੈ ਉਹ ਗੁਰਬਾਣੀ ਦੇ ਵਿੱਚੋਂ ਹੀ ਸਮਝਾਈ ਹੈ। ਜਾਂ ਤਾਂ ਆਪਾਂ ਇਹ ਗੱਲ ਕਹੀਏ ਵੀ ਸਾਨੂੰ ਤਾਂ ਇਸ ਗੱਲ ਦਾ ਪਤਾ ਨਹੀਂ, ਅਸੀਂ ਕਿਹੜੇ ਉਹ ਵੇਦ ਪੜ੍ਹਿਆ, ਅਸੀਂ ਕਿਹੜੇ ਉਹ ਗ੍ਰੰਥ ਪੜ੍ਹਿਆ। ਤੇ ਗੁਰੂਆਂ ਪਿਆਰਿਓ ਜਿਹੜੀ ਵੀ ਆਪਾਂ ਨੂੰ ਗੱਲ ਮਹਾਂਪੁਰਖਾਂ ਨੇ ਸਮਝਾਈ ਉਹ ਸਤਿਗੁਰਾਂ ਦੀ ਗੁਰਬਾਣੀ ਦੇ ਵਿੱਚੋਂ ਹੀ ਸਮਝਾਈ ਹੈ, ਮੋਹਰ ਲਾ ਕੇ ਸਮਝਾਈ ਹੈ ਵੀ ਇਹ ਬਚਨ ਇਸ ਜਗ੍ਹਾ ਦੇ ਉੱਤੇ ਆਹ ਲਿਖਿਆ ਹੋਇਆ ਹੈ। ਭਗਤੀ ਦੇ ਉੱਤੇ ਲਾਇਆ ਗੁਰੂ ਦੀ ਮੱਤ ਦੇ ਅਨੁਸਾਰ ਜੋ ਆਪਾਂ ਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗਿਆਨ ਦੇ ਰਹੇ ਨੇ ਉਸ ਦੇ ਮੁਤਾਬਕ ਆਪਾਂ ਨੂੰ ਉਸ ਮਾਰਗ ਤੇ ਤੋਰਿਆ। ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਉਹ ਹਰੀ ਦੇ ਨਾਲ ਮਿਲਾਪ ਕਰਾ ਦਿੰਦੇ ਆ। ਲੇਕਿਨ ਗੁਰੂਆਂ ਪਿਆਰਿਓ ਮਿਲਾਪ ਉਹਨਾਂ ਦਾ ਹੁੰਦਾ ਹੈ ਜਿਹੜੇ ਉਹਨਾਂ ਦੇ ਬਚਨਾਂ ਦਾ ਸੰਗ ਕਰਦੇ ਨੇ, ਬਚਨ ਕਮਾਉਂਦੇ ਨੇ। ਸਰੀਰ ਕਰਕੇ ਉੱਠਣਾ ਬੈਠਣਾ ਗੱਲ ਵੱਖਰੀ ਹੈ, ਜਿਨ੍ਹਾਂ ਨੇ ਉਹਨਾਂ ਦੇ ਮੁਖ ਦੇ ਵਿੱਚੋਂ ਜੋ ਬਚਨ ਨਿਕਲਿਆ ਉਹਦੀ ਪਕੜ ਕੀਤੀ, ਉਹ ਰੂਹਾਂ ਗੁਰੂਆਂ ਪਿਆਰਿਓ ਉਸ ਆਪਣੇ ਦਸਮ ਦਵਾਰ ਦੇ ਵਿੱਚ ਨਿਜ ਘਰ ਦੇ ਦਰਸ਼ਨ ਕਰਦੀਆਂ ਨੇ ਜਾ ਕੇ, ਜਿਨ੍ਹਾਂ ਨੇ ਬਚਨ ਦੀ ਪਕੜ ਕੀਤੀ, ਕਿਉਂਕਿ ਉਹਨਾਂ ਨੇ ਸਾਨੂੰ ਗੁਰਬਾਣੀ ਦੇ ਵਿੱਚ ਉਹਨਾਂ ਦਾ ਭੇਦ ਦਿੱਤਾ, ਜਿਨ੍ਹਾਂ ਦਾ ਸੰਗ ਕਰਦਿਆਂ ਹੋਇਆਂ ਸਾਡਾ ਜਿਹੜਾ ਜੀਵਨ ਆ ਨਾ ਜੀ ਇਹ ਇਹ ਵਿਅਰਥ ਜਾ ਰਿਹਾ। ਅੱਗੇ ਕਈ ਵਾਰ ਅਸੀਂ ਹਾਰ ਗਏ ਹਾਂ, ਬੈਰ ਵਿਰੋਧ ਕਾਮ ਕ੍ਰੋਧ ਮੋਹ ਝੂਠ ਵਿਕਾਰ ਮਹਾਲੋਭ ਧਰੋ ਇਆਹੋਂ ਜੁਗਤ ਬਿਹਾਨੇ ਕਈ ਜਨਮ। ਤੇ ਸਾਨੂੰ ਭੇਦ ਹੀ ਉਹਨਾਂ ਦਾ ਦਿੱਤਾ ਹੈ ਜਿਨ੍ਹਾਂ ਨੇ ਗੁਰੂ ਪਿਆਰਿਓ ਸਾਨੂੰ ਇਹ ਸਾਡੀ ਜੀਵਨ ਦੀ ਬਾਜੀ ਹਰਾਉਣੀ ਹੈ। ਤੇ ਉਹਨਾਂ ਸਾਨੂੰ ਸਮਝਾਇਆ ਵੀ ਆਪਾਂ ਕਿਸੇ ਧੜੀਬੰਦੀ ਦੇ ਵਿੱਚ ਨਹੀਂ ਪੈਣਾ, ਆਪਾਂ ਕਿਸੇ ਧੜੇ ਦੇ ਨਾਲ ਨਹੀਂ ਜੁੜਨਾ, ਕਿਉਂਕਿ ਧਰਮਾਂ ਦੇ ਵਿੱਚ ਵੀ ਧੜੇ ਨੇ, ਊਚ ਨੀਚ ਦਾ, ਜਾਤ ਪਾਤ ਦਾ। ਬਹੁਤ ਗੁਰਮੁਖ ਪਿਆਰਿਓ, ਅੱਜ ਆਪਣੇ ਸੰਸਾਰ ਦੇ ਵਿੱਚ ਜਿੱਥੇ ਆਪਾਂ ਵਿਚਰ ਰਹੇ ਹਾਂ ਨਾ, ਸਾਡਾ ਮਨ ਉੱਥੇ ਬੜੇ ਤਰੀਕੇ ਦੇ ਨਾਲ ਇਸ ਤਰੀਕੇ ਨਾਲ ਪੰਜਾਂ ਨੇ ਚੱਕਰ ਪਾਏ ਨੇ ਕਿ ਅਸੀਂ ਉਹਨਾਂ ਦੇ ਵਿੱਚ ਫਸ ਕੇ ਰਹਿ ਗਏ ਹਾਂ, ਧੜੇ ਬੰਦੀਆਂ। ਲੇਕਿਨ ਉਹ ਮਹਾਂਪੁਰਖਾਂ ਨੇ ਸਾਨੂੰ ਗੁਰਬਾਣੀ ਦੇ ਵਿੱਚੋਂ ਸਮਝਾਇਆ ਵੀ ਜੇ ਅਸੀਂ ਧੜੇਬੰਦੀ ਤੋਂ ਉੱਤੇ ਉੱਠ ਜਾਂਦੇ ਹਾਂ, ਜੇ ਅਸੀਂ ਆਪਣਾ ਇੱਕ ਧੜਾ ਉਸ ਮਾਲਕ ਨਿਰੰਕਾਰ ਦੇ ਨਾਲ ਕਰ ਲੈਂਦੇ ਹਾਂ, ਤੇ ਫੇਰ ਗੁਰਮੁਖ ਪਿਆਰਿਓ ਅਸੀਂ ਇੱਥੇ ਜਿਉਂਦੇ ਜੀ ਮੁਕਤ ਹੋ ਸਕਦੇ ਹਾਂ। ਅੱਗੇ ਦਰਗਾਹ ਦੇ ਵਿੱਚ ਜਾ ਕੇ ਸਾਨੂੰ ਮਾਣ ਮਿਲੇਗਾ। ਉਹਨਾਂ ਨੇ ਗੁਰਬਾਣੀ ਵਿੱਚੋਂ ਸਾਨੂੰ ਸਮਝਾਇਆ, ਕਹਿੰਦੇ ਕਲਯੁਗ ਮੈਂ ਧੜੇ ਪੰਜ ਚੋਰ ਝਗੜਾਏ, ਕਾਮ ਕ੍ਰੋਧ ਲੋਭ ਮੋਹ ਅਭਿਮਾਨ ਵਧਾਏ, ਹਮਰਾ ਹਰ ਧੜਾ ਜਿਸ ਨੂੰ ਕਿਰਪਾ ਕਰੇ ਸਤਸੰਗ ਮਿਲਾਏ, ਹਮਰਾ ਹਰ ਧੜਾ ਜਿਨ ਇਹ ਧੜੇ ਸਭ ਗਵਾਏ। ਇੱਕ ਧੜਾ ਕਰਨਾ ਕਹਿੰਦੇ ਉਸ ਮਾਲਕ ਨਿਰੰਕਾਰ ਦੇ ਨਾਲ, ਕੇਵਲ ਇੱਕੋ ਹੀ ਧੜਾ। ਜੇ ਅਸੀਂ ਆਪਣੇ ਜੀਵਨ ਦਾ ਲਾਹਾ ਲੈਣਾ ਚਾਹੁੰਦੇ ਹਾਂ, ਉਹਨਾਂ ਨੇ ਸਾਨੂੰ ਬੜੇ ਪਿਆਰ ਦੇ ਨਾਲ ਸਮਝਾਇਆ, ਕੋਈ ਕਸਰ ਨਹੀਂ ਛੱਡੀ ਹੈ। ਤੇ ਉਹਨਾਂ ਦੀ ਪ੍ਰਥਾਏ ਗੁਰਬਾਣੀ ਗੁਰੂ ਆਪਾਂ ਨੂੰ ਸੁਣਾਉਂਦੇ ਨੇ, ਗਿਆਨ ਦਿੰਦੇ ਨੇ, ਕਹਿੰਦੇ ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਹੋਰ ਕੇਤੀ ਝੱਖ ਝੱਖ ਆਵੇ ਜਾਵੇ। ਜਿਹੜਾ ਕਹਿੰਦੇ ਉਸ ਮਾਲਕ ਨਿਰੰਕਾਰ ਦਾ ਪਿਆਰਾ ਹੋ ਗਿਆ ਨਾ ਜੀ, ਉਹ ਸਾਰਿਆਂ ਦਾ ਹੀ ਪਿਆਰਾ ਹੋ ਜਾਂਦਾ, ਸਾਰਿਆਂ ਨੂੰ ਪਿਆਰੇ ਲੱਗਦਾ। ਲੇਕਿਨ ਗੁਰਬਾਣੀ ਗੁਰੂ ਇਹ ਵੀ ਗੱਲ ਸਾਨੂੰ ਸਮਝਾਉਣਾ ਕਹਿੰਦੇ ਨੇ, ਕਹਿੰਦੇ ਹਰ ਕੇ ਲੋਗ ਰਾਮ ਜਨ ਨੀਕੇ। ਉਹ ਹਰੀ ਪਰਮਾਤਮਾ ਦੇ ਲੋਕ ਜਿਹੜੇ ਇਹ ਸੰਸਾਰ ਦੇ ਵਿੱਚ ਸਾਨੂੰ ਉਪਦੇਸ਼ ਕਰਨ ਵਾਸਤੇ ਆਉਂਦੇ ਹਨ, ਜਿਹੜੇ ਭਾਗਾਂ ਤੋਂ ਹੀਣੇ ਜੀਵ ਨੇ, ਉਹਨਾਂ ਨੂੰ ਉਹਨਾਂ ਦੀ ਸਾਰ ਨਹੀਂ ਆਉਂਦੀ। ਸਮਝਾਉਣਾ ਕਰਦੇ ਕਹਿੰਦੇ ਹਰ ਕੇ ਲੋਗ ਰਾਮ ਜਨ ਨੀਕੇ, ਭਾਗਹੀਣ ਨਾ ਸਖਾਏ। ਜਿਹੜੇ ਭਾਗਾਂ ਤੋਂ ਹੀਣੇ ਜੀਵ ਨੇ ਨਾ ਜੀ, ਉਹਨਾਂ ਨੂੰ ਉਹ ਚੰਗੇ ਨਹੀਂ ਲੱਗਦੇ। ਕਹਿੰਦੇ ਜਿਉਂ-ਜਿਉਂ ਰਾਮ ਕਹੈ ਜਨ ਉੱਚੇ, ਜਿਉਂ-ਜਿਉਂ, ਕਿਉਂਕਿ ਉਹਨਾਂ ਨੇ ਸਾਨੂੰ ਬੰਦਗੀ ਤੇ ਲਾਉਣਾ, ਨਾਮ ਜਪਾਉਣਾ। ਆਪਾਂ ਸਾਰਾ ਪਰਿਵਾਰ ਉਹਨਾਂ ਦਾ ਸੰਗ ਕਰਕੇ ਹੀ ਜਪਣਾ ਸਿੱਖੇ ਆ ਵੀ ਕਿਵੇਂ ਆਪਾਂ ਬੈਖਰੀ ਬਾਣੀ ਦੇ ਵਿੱਚ ਅਭਿਆਸ ਕਰਕੇ ਜਿਹੜਾ ਅਸੀਂ ਕਹਿੰਦੇ ਸਾਡਾ ਮਨ ਨਹੀਂ ਟਿਕਦਾ, ਉਸ ਮਨ ਨੂੰ ਕਿਵੇਂ ਅਸੀਂ ਖੜਾਉਣਾ ਹੈ। ਉਹਨਾਂ ਨੇ ਸਾਨੂੰ ਗਿਆਨ ਦਿੱਤਾ। ਕਹਿੰਦੇ ਹਰ ਕੇ ਲੋਗ ਰਾਮ ਜਨ ਨੀਕੇ, ਭਾਗਹੀਣ ਨਾ ਸਖਾਏ, ਜਿਉਂ-ਜਿਉਂ ਰਾਮ ਕਹੈ ਜਨ ਉੱਚੇ, ਨਰ ਨਿੰਦਕ ਡੰਸ ਲਗਾਏ। ਜਿਵੇਂ ਕਹਿੰਦੇ ਡੰਗ ਮਾਰਦਾ ਨਾ ਜੀ ਕੋਈ ਜ਼ਹਿਰੀਲਾ ਕੋਈ ਜਾਨਵਰ, ਇਸ ਤਰੀਕੇ ਨਾਲ ਕਹਿੰਦੇ ਡੰਗ ਲੱਗਦਾ ਉਹਨਾਂ ਭਾਗਾਂ ਤੋਂ ਹੀਣਿਆਂ ਨੂੰ, ਜਿਹੜੇ ਸੰਤਾਂ ਦੀ ਸਾਰ ਨਹੀਂ ਜਾਣਦੇ ਵੀ ਉਹ ਹੈ ਕੌਣ ਸੀ, ਸੰਸਾਰ ਦੇ ਵਿੱਚ ਉਪਦੇਸ਼ ਦੇਣ ਕੀ ਵਾਸਤੇ ਆਏ ਸੀ। ਤੇ ਗੁਰੂਓ ਪਿਆਰਿਓ, ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਕੈਨੇਡਾ ਤੋਂ ਢਿੱਲੋਂ ਸਾਹਿਬ ਨੇ ਇੱਕ ਨਗਮਾ ਲਿਖਿਆ ਹੈ ਜੋ ਆਪ ਜੀ ਦੇ ਸਾਹਮਣੇ ਪੇਸ਼ ਕਰਨ ਲੱਗੇ ਹਾਂ ਵੀ ਜਿੰਨਾ ਚਿਰ ਤੱਕ ਭਾਗ ਨਹੀਂ ਨਾ ਸਾਡੇ ਬਣਦੇ, ਜਿੰਨਾ ਚਿਰ ਤੱਕ ਸਾਡੇ ਉਹ ਕਰਮ ਨਹੀਂ ਬਣਦੇ, ਭਾਗ ਨਹੀਂ ਬਣਦੇ, ਜਿਸ ਦੀ ਪਰਥਾਈ ਆਪਾਂ ਪੜ੍ਹਦੇ ਹਾਂ, ਪੂਰਬ ਕਰਮ ਅੰਕਰ ਜਬ ਪ੍ਰਗਟੇ ਭੇਟਿਓ ਪੁਰਖ ਰਸਕ ਬੈਰਾਗੀ। ਜਿੰਨਾ ਚਿਰ ਤੱਕ ਜੀਵ ਦੇ ਉਹ ਭਾਗ ਨਹੀਂ ਬਣਦੇ, ਉਹ ਪੂਰਬਲੇ ਕਰਮ ਜਿਹੜੇ ਅੰਕਰ ਦੇ ਨਹੀਂ, ਓਨਾ ਚਿਰ ਤੱਕ ਗੁਰਮੁਖ ਪਿਆਰਿਓ ਐਸੇ ਗੁਰਮੁਖਾਂ ਦਾ ਸੰਗ ਨਹੀਂ ਹੁੰਦਾ। ਸੰਗ ਹੋ ਵੀ ਜਾਏ, ਸੰਗ ਹੋ ਵੀ ਜਾਏ, ਲੇਕਿਨ ਜੋ ਉਹ ਗੁਰਮੁਖ ਪਿਆਰਿਓ ਸਾਨੂੰ ਉਹ ਵਿਚਾਰ ਸੁਣਾ ਰਹੇ ਨੇ, ਸਾਨੂੰ ਗੱਲ ਸਮਝਾ ਰਹੇ ਨੇ, ਉਹ ਸਾਡੇ ਖਾਨੇ ਨਹੀਂ ਪੈਂਦੀ ਜਿੰਨਾ ਚਿਰ ਤੱਕ ਭਾਗ ਨਹੀਂ ਬਣਦੇ, ਜਿੰਨਾ ਚਿਰ ਤੱਕ ਉਹ ਕਰਮ ਹੀ ਨਹੀਂ ਸਾਡੇ ਬਣਦੇ। ਤੇ ਇਹ ਗੁਰੂਆਂ ਪਿਆਰਿਓ ਐਸੇ ਮਹਾਂਪੁਰਖਾਂ ਦੀ ਸਾਡੇ ਉੱਤੇ ਕਿਰਪਾ ਹੋਈ ਹੈ, ਜਿਨ੍ਹਾਂ ਨੇ ਕੇਵਲ ਸਾਨੂੰ ਗਿਆਨ ਨਹੀਂ ਦਿੱਤਾ, ਉਸ ਗਿਆਨ ਨੂੰ ਸਾਡਾ ਮਨ ਮੰਨ ਜੇ, ਸਾਡਾ ਮਨ ਉਸ ਚੀਜ਼ ਨੂੰ ਪਕੜ ਕਰੇ, ਸਾਡਾ ਮਨ ਮੰਨ ਜੇ, ਨਾਮ ਨੂੰ ਮੰਨੇ, ਅੰਮ੍ਰਿਤ ਰਸ ਦੀ ਪ੍ਰਾਪਤੀ ਕਰਕੇ ਉਸ ਨੂੰ ਮੰਨੇ ਵੀ ਇਹ ਅੰਮ੍ਰਿਤ ਰਸ ਆ। ਅਤੇ ਗੁਰੂਆਂ ਪਿਆਰਿਓ ਉਹ ਪ੍ਰਕਾਸ਼ ਦਾ ਗਿਆਨ ਦਿੱਤਾ ਤੇ ਸਾਡਾ ਮਨ ਮੰਨੇ ਵੀ ਇਹ ਉਹ ਮਾਲਕ ਨਿਰੰਕਾਰ ਆ ਜਿਸ ਦੇ ਅਸੀਂ ਦਰਸ਼ਨ ਕਰਨ ਵਾਸਤੇ ਆਏ ਸੀ। ਗਿਆਨ ਲੈਣਾ ਹੋਰ ਗੱਲ ਹੈ, ਗੱਲਾਂ ਕਰਨੀਆਂ ਹੋਰ ਗੱਲ ਨੇ, ਲੇਕਿਨ ਗੁਰੂ ਪਿਆਰਿਓ ਜਿੰਨਾ ਚਿਰ ਤੱਕ ਸਾਨੂੰ ਉਹ ਝਲਕ ਨਹੀਂ ਮਿਲਦੀ, ਜਿੰਨਾ ਚਿਰ ਤੱਕ ਸਾਨੂੰ ਅੰਦਰੋਂ ਰਸ ਨਹੀਂ ਆਉਂਦਾ, ਓਨਾ ਚਿਰ ਤੱਕ ਸਾਡਾ ਮਨ ਮੰਨਦਾ ਨਹੀਂ। ਤੇ ਐਸੇ ਗੁਰਮੁਖ ਪਿਆਰਿਆਂ ਨੇ ਗੁਰੂ ਪਿਆਰਿਓ ਕੋਈ ਕਸਰ ਨਹੀਂ ਛੱਡੀ, ਸਾਡੇ ਉੱਤੇ ਸਾਰੇ ਹੀ ਖਜ਼ਾਨੇ ਆਪਾਂ ਨੂੰ ਬੜੇ ਖੋਲ੍ਹ ਕੇ ਦਿੱਤੇ ਨੇ, ਲੇਕਿਨ ਗੁਰੂ ਪਿਆਰਿਓ ਉਹਨਾਂ ਦੇ ਭਾਗ ਨਹੀਂ ਬਣੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਭਾਈ ਸੇਵਾ ਸਿੰਘ ਤਰਮਾਲਾ ਇਹ ਸੰਸਾਰ ਦੇ ਉੱਤੇ ਆਏ ਸੀ ਤੇ ਆ ਕੇ ਉਪਦੇਸ਼ ਕੀ ਦਿੱਤਾ। ਉਹਨਾਂ ਦੇ ਪਰਥਾਏ ਇੱਕ ਨਗਮਾ ਗੁਰਮੁਖ ਪਿਆਰਿਆਂ ਨੇ ਲਿਖਿਆ ਹੈ, ਕੀ ਉਹਨਾਂ ਨੇ ਉਹਦੇ ਵਿੱਚ ਸਾਨੂੰ ਸਮਝਾਇਆ, ਕਿਉਂਕਿ ਸਮਾਂ ਸੀਮਤ ਹੈ, ਕਵਿਤਾ ਦੇ ਰੂਪ ਦੇ ਵਿੱਚ ਹੀ ਆਪਾਂ ਸਰਵਣ ਕਰੀਏ। ਜਿੰਨਾ ਚਿਰ ਤੱਕ ਸਾਡੇ ਭਾਗ ਨਹੀਂ, ਐਸੇ ਗੁਰਮੁਖਾਂ ਦਾ ਪਤਾ ਨਹੀਂ ਲੱਗਦਾ, ਪਤਾ ਲੱਗ ਵੀ ਜਾਵੇ, ਜਿੰਨਾ ਚਿਰ ਤੱਕ ਭਾਗ ਨਹੀਂ, ਜਿੱਥੋਂ ਦੀ ਉਹ ਗੁਰਮੁਖ ਗੁਰਮੁਖ ਪਿਆਰਿਓ ਗੱਲ ਕਰਦੇ ਨੇ, ਸਾਨੂੰ ਉਸ ਸਥਾਨ ਦਾ ਗਿਆਨ ਨਹੀਂ ਆਉਂਦਾ। ਆਓ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਹੇ ਇਉਂ ਸਰਵਣ ਕਰੋ ਜੀ। ਮਾੜੇ ਭਾਗ ਲੋਕਾਂ ਨੂੰ ਨਹੀਂ ਪਤਾ ਲੱਗਿਆ ਭਾਈ ਸੇਵਾ ਸਿੰਘ ਤਰਮਾਲਾ ਕੌਣ ਸੀ। ਮਾੜੇ ਭਾਗ ਲੋਕਾਂ ਨੂੰ ਨਹੀਂ ਪਤਾ ਲੱਗਿਆ ਭਾਈ ਸੇਵਾ ਸਿੰਘ ਤਰਮਾਲਾ ਕੌਣ ਸੀ।
ਸਵਾਸ ਗਰਾਸ ਸਿਮਰਨ ਕਰਾਇਆ ਸੰਗਤਾਂ, ਧੁਨ ਵਿੱਚ ਰੱਖਣਾ ਧਿਆਨ ਜਪ ਕੇ।
ਰਹੇ ਨਾ ਧਿਆਨ ਪੋਰਾ ਵੀ ਸਰੀਰ ਦਾ, ਪੌਣ ਨਾਲੋਂ ਮਨ ਕਰਨਾ ਏ ਵੱਖ ਜੇ।
ਸਵਾਸ ਗਰਾਸ ਸਿਮਰਨ ਕਰਾਇਆ ਸੰਗਤਾਂ, ਧੁਨ ਵਿੱਚ ਰੱਖਣਾ ਧਿਆਨ ਜਪ ਕੇ।
ਰਹੇ ਨਾ ਧਿਆਨ ਪੋਰਾ ਵੀ ਸਰੀਰ ਦਾ, ਪੌਣ ਨਾਲੋਂ ਮਨ ਕਰਨਾ ਏ ਵੱਖ ਜੇ।
ਮਾਇਆ ਵਿੱਚ ਰਮਿਆ ਹੈ ਜਿਹਨੂੰ ਲੱਭਣਾ, ਮਾਇਆ ਵਿੱਚ ਰਮਿਆ ਹੈ ਜਿਹਨੂੰ ਲੱਭਣਾ, ਸਿੱਖਣੀ ਹੈ ਵਿਧੀ ਜਿਹੜੀ ਦੱਸੀ ਸੌਣ ਦੀ।
ਮਾੜੇ ਭਾਗ ਲੋਕਾਂ ਨੂੰ ਨਹੀਂ ਪਤਾ ਲੱਗਿਆ ਭਾਈ ਸੇਵਾ ਸਿੰਘ ਧਰਮ ਵਾਲਾ ਕੌਣ ਸੀ। ਮਾੜੇ ਭਾਗ ਲੋਕਾਂ ਨੂੰ ਨਹੀਂ ਪਤਾ ਲੱਗਿਆ ਭਾਈ ਸੇਵਾ ਸਿੰਘ ਧਰਮ ਵਾਲਾ ਕੌਣ ਸੀ।
ਤਨ ਦੀ ਬਿਮਾਰੀ ਨਾਲ ਰਹੇ ਜੂਝਦੇ, ਫੇਰ ਵੀ ਪੰਜਾਂ ਨੂੰ ਕੀਤਾ ਹੋਇਆ ਚਿੱਤ ਸੀ।
ਪਤਾ ਸੀਗਾ ਸਮੇਂ ਤੇ ਸਵਾਸ ਥੋੜਿਆ, ਇਸ ਲਈ ਦਿਨ ਰਾਤ ਕੀਤਾ ਇੱਕ ਸੀ।
ਤਨ ਦੀ ਬਿਮਾਰੀ ਨਾਲ ਰਹੇ ਜੂਝਦੇ, ਫੇਰ ਵੀ ਪੰਜਾਂ ਨੂੰ ਕੀਤਾ ਹੋਇਆ ਚਿੱਤ ਸੀ।
ਪਤਾ ਸੀਗਾ ਸਮੇਂ ਤੇ ਸਵਾਸ ਥੋੜਿਆ, ਇਸ ਲਈ ਦਿਨ ਰਾਤ ਕੀਤਾ ਇੱਕ ਸੀ।
ਚਿਹਰੇ ਉੱਤੇ ਕਦੇ ਨਾ ਥਕੇਵਾਂ ਦੇਖਿਆ, ਚਿਹਰੇ ਉੱਤੇ ਕਦੇ ਨਾ ਥਕੇਵਾਂ ਦੇਖਿਆ, ਰੱਖਦੇ ਸੀ ਤਾਂਘ ਸੰਗਤਾਂ 'ਚ ਆਉਣ ਦੀ।
ਮਾੜੇ ਭਾਗ ਲੋਕਾਂ ਨੂੰ ਨਹੀਂ ਪਤਾ ਲੱਗਿਆ ਭਾਈ ਸੇਵਾ ਸਿੰਘ ਧਰਮ ਵਾਲਾ ਕੌਣ ਸੀ। ਮਾੜੇ ਭਾਗ ਲੋਕਾਂ ਨੂੰ ਨਹੀਂ ਪਤਾ ਲੱਗਿਆ ਭਾਈ ਸੇਵਾ ਸਿੰਘ ਧਰਮ ਵਾਲਾ ਕੌਣ ਸੀ।
ਜਾਤ ਪਾਤ ਧਰਮਾਂ ਦੀ ਕਰੀ ਗੱਲ ਨਾ, ਦੁਬਦਾ ਤੋਂ ਉੱਪਰ ਉਠਾਇਆ ਸਭ ਨੂੰ।
ਗੁਣ ਅਤੇ ਔਗਣ ਕਿਸੇ ਦੇ ਦੇਖੇ ਨਾ, ਪਿਆਰ ਨਾਲ ਬਿਠਾ ਕੇ ਸਮਝਾਇਆ ਸਭ ਨੂੰ।
ਜਾਤ ਪਾਤ ਧਰਮਾਂ ਦੀ ਕਰੀ ਗੱਲ ਨਾ, ਦੁਬਦਾ ਤੋਂ ਉੱਪਰ ਉਠਾਇਆ ਸਭ ਨੂੰ।
ਗੁਣ ਅਤੇ ਔਗਣ ਕਿਸੇ ਦੇ ਦੇਖੇ ਨਾ, ਪਿਆਰ ਨਾਲ ਬਿਠਾ ਕੇ ਸਮਝਾਇਆ ਸਭ ਨੂੰ।
ਈਰਖਾ ਦੇ ਵਸ ਜੋ ਵੀ ਆਇਆ ਚੱਲ ਕੇ, ਈਰਖਾ ਦੇ ਵਸ ਜੋ ਵੀ ਆਇਆ ਚੱਲ ਕੇ, ਮਾਇਆ ਵਿੱਚੋਂ ਕੱਢ ਬੰਦਗੀ ਤੇ ਲਾਉਣ ਜੀ।
ਮਾੜੇ ਭਾਗ ਲੋਕਾਂ ਨੂੰ ਨਹੀਂ ਪਤਾ ਲੱਗਿਆ ਭਾਈ ਸੇਵਾ ਸਿੰਘ ਧਰਮ ਵਾਲਾ ਕੌਣ ਸੀ। ਮਾੜੇ ਭਾਗ ਲੋਕਾਂ ਨੂੰ ਨਹੀਂ ਪਤਾ ਲੱਗਿਆ ਭਾਈ ਸੇਵਾ ਸਿੰਘ ਧਰਮ ਵਾਲਾ ਕੌਣ ਸੀ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਖੋਜ ਖੋਜ ਸਦਾ ਬਾਣੀ ਨੂੰ ਹੈ ਪੜਨਾ, ਖੋਜਣਾ ਸਰੀਰ ਕਿੱਥੇ ਹਰੀ ਵਸਦੇ।
ਖੇਡ ਵਿੱਚ ਪਾਇਆ ਕਿਵੇਂ ਮਨ ਬੱਚੇ ਨੂੰ, ਮੂਰਤਾਂ ਬਣਾ ਕੇ ਸੰਗਤਾਂ ਨੂੰ ਦੱਸ ਦੇ।
ਖੋਜ ਖੋਜ ਸਦਾ ਬਾਣੀ ਨੂੰ ਹੈ ਪੜਨਾ, ਖੋਜਣਾ ਸਰੀਰ ਕਿੱਥੇ ਹਰੀ ਵਸਦੇ।
ਖੇਡ ਵਿੱਚ ਪਾਇਆ ਕਿਵੇਂ ਮਨ ਬੱਚੇ ਨੂੰ, ਮੂਰਤਾਂ ਬਣਾ ਕੇ ਸੰਗਤਾਂ ਨੂੰ ਦੱਸ ਦੇ।
ਲੱਗ ਗਈ ਸਮਝ ਬਾਰ ਬਾਰ ਪੁੱਛਦੇ, ਲੱਗ ਗਈ ਸਮਝ ਬਾਰ ਬਾਰ ਪੁੱਛਦੇ, ਆਪ ਹੱਸੀ ਜਾਂਦੇ ਸਭ ਨੂੰ ਹਸਾਉਣ ਜੀ।
ਮਾੜੇ ਭਾਗ ਲੋਕਾਂ ਨੂੰ ਨਹੀਂ ਪਤਾ ਲੱਗਿਆ ਭਾਈ ਸੇਵਾ ਸਿੰਘ ਧਰਮ ਵਾਲਾ ਕੌਣ ਸੀ। ਮਾੜੇ ਭਾਗ ਲੋਕਾਂ ਨੂੰ ਨਹੀਂ ਪਤਾ ਲੱਗਿਆ ਭਾਈ ਸੇਵਾ ਸਿੰਘ ਧਰਮ ਵਾਲਾ ਕੌਣ ਸੀ।
ਕੌਮ ਲਈ ਘਰ ਪਰਿਵਾਰ ਛੱਡਿਆ, ਵਿਰਲੇ ਜੋ ਇਸ ਸੱਚ ਨੂੰ ਸੀ ਜਾਣਦੇ।
ਸ੍ਰੀ ਰਲ ਸੱਪਾਂ ਨਾਲ ਪਾਈਆਂ ਯਾਰੀਆਂ, ਰੂਪੋਸ਼ ਰੱਬ ਦੇ ਰੰਗਾਂ ਨੂੰ ਮਾਣਦੇ।
ਕੌਮ ਲਈ ਘਰ ਪਰਿਵਾਰ ਛੱਡਿਆ, ਵਿਰਲੇ ਜੋ ਇਸ ਸੱਚ ਨੂੰ ਸੀ ਜਾਣਦੇ।
ਸ੍ਰੀ ਰਲ ਸੱਪਾਂ ਨਾਲ ਪਾਈਆਂ ਯਾਰੀਆਂ, ਰੂਪੋਸ਼ ਰੱਬ ਦੇ ਰੰਗਾਂ ਨੂੰ ਮਾਣਦੇ।
ਸਮੇਂ ਦੇ ਹਾਕਮਾਂ ਕਸਰ ਛੱਡੀ ਨਾ, ਸਮੇਂ ਦੇ ਹਾਕਮਾਂ ਕਸਰ ਛੱਡੀ ਨਾ, ਆਏ ਸੀ ਜ਼ਮੀਨ ਕੁਰਕ ਕਰਾਉਣ ਲਈ।
ਮਾੜੇ ਭਾਗ ਲੋਕਾਂ ਨੂੰ ਨਹੀਂ ਪਤਾ ਲੱਗਿਆ, ਭਾਈ ਸੇਵਾ ਸਿੰਘ ਧਰਮ ਵਾਲਾ ਕੌਣ ਸੀ। ਮਾੜੇ ਭਾਗ ਲੋਕਾਂ ਨੂੰ ਨਹੀਂ ਪਤਾ ਲੱਗਿਆ, ਭਾਈ ਸੇਵਾ ਸਿੰਘ ਧਰਮ ਵਾਲਾ ਕੌਣ ਸੀ।
ਮੋਗੇ ਬ੍ਰਹਮ ਕੇਂਦਰ ਸਥਾਪਨਾ ਕੀਤੀ, ਆਪ ਸਦਾ ਲਈ ਸੱਚ 'ਚ ਸਮਾ ਗਏ।
ਭਾਈ ਦਲਬੀਰ ਅਤੇ ਸੰਤ ਸਿਪਾਹੀ ਸਾਰਿਆਂ ਦੀ ਪ੍ਰਚਾਰ ਤੇ ਡਿਊਟੀ ਲਾ ਗਏ।
ਮੋਗੇ ਬ੍ਰਹਮ ਕੇਂਦਰ ਸਥਾਪਨਾ ਕੀਤੀ, ਆਪ ਸਦਾ ਲਈ ਸੱਚ 'ਚ ਸਮਾ ਗਏ।
ਭਾਈ ਦਲਬੀਰ ਅਤੇ ਸੰਤ ਸਿਪਾਹੀ ਸਾਰਿਆਂ ਦੀ ਪ੍ਰਚਾਰ ਤੇ ਡਿਊਟੀ ਲਾ ਗਏ।
ਢਾਡੀ ਜਥੇ ਕੋਲੋਂ ਸ਼ਬਦਾਂ ਨੂੰ ਸੁਣਦੇ, ਢਾਡੀ ਜਥੇ ਕੋਲੋਂ ਸ਼ਬਦਾਂ ਨੂੰ ਸੁਣਦੇ, ਕਵਿਤਾ ਲਿਖਾ ਕੇ ਢਿੱਲੋਂ ਵਾਢੇ ਆਉਣ ਜੀ।
ਮਾੜੇ ਭਾਗ ਲੋਕਾਂ ਨੂੰ ਨਹੀਂ ਪਤਾ ਲੱਗਿਆ, ਭਾਈ ਸੇਵਾ ਸਿੰਘ ਧਰਮ ਵਾਲਾ ਕੌਣ ਸੀ। ਮਾੜੇ ਭਾਗ ਲੋਕਾਂ ਨੂੰ ਨਹੀਂ ਪਤਾ ਲੱਗਿਆ, ਭਾਈ ਸੇਵਾ ਸਿੰਘ ਧਰਮ ਵਾਲਾ ਕੌਣ ਸੀ। ਭਾਈ ਸੇਵਾ ਸਿੰਘ ਧਰਮ ਵਾਲਾ ਕੌਣ ਸੀ।
ਭਾਈ ਸੇਵਾ ਸਿੰਘ ਧਰਮਾਲਾ ਕੌਣ ਸੀ? ਹੋ
ਅਜੇ ਵੀ ਸਮਾਂ ਹੈ,
ਅਕਾਲ।
ਅਜੇ ਵੀ ਗੁਰੂ ਪਿਆਰਿਓ ਸਮਾਂ ਹੈ। ਉਹੀ ਰੂਪ ਆਪਾਂ ਨੂੰ ਇਹ ਸਾਰਾ ਲਾਹਾ ਦੇ ਰਹੇ ਹਨ। ਆਓ ਦੋ ਮਿੰਟ ਲਈ ਹਾਜ਼ਰੀ ਲਵਾ ਕੇ ਸਿਮਰਨ ਕਰਦਿਆਂ ਹੋਇਆਂ ਉਸ ਤੋਂ ਬਾਅਦ ਸਮਾਪਤੀ ਹੈ। ਸਮਾਂ ਹੋ ਚੁੱਕਿਆ ਹੈ। ਨੇਤਰ ਬੰਦ ਕਰਕੇ ਬੈਖਰੀ ਬਾਣੀ ਵਿੱਚ ਕਰੋ ਜੀ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਤੇ ਹੋਏ ਸਮੇਂ ਦੀ ਸਮਾਪਤੀ ਹੈ। ਢਾਡੀ ਵਾਰ ਕਰਦਿਆਂ, ਵਿਚਾਰ ਕਰਦਿਆਂ ਹੋਇਆਂ ਏਕ ਨਹੀਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਆਪ ਸਤਿਗੁਰ ਅਤੇ ਸੰਗਤ ਬਖਸ਼ਣ ਯੋਗ ਹੋ, ਬਖਸ਼ ਲੈਣਾ ਜੀ। ਧੰਨਵਾਦ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੋ ਇਸ ਕਲਯੁਗ ਦੇ ਸਮੇਂ ਦੇ ਅੰਦਰ ਆਪਣੀ ਅਗਵਾਈ ਕਰ ਰਹੇ ਨੇ, ਐਸੇ ਮਹਾਂਪੁਰਖਾਂ ਦਾ ਜਿਨ੍ਹਾਂ ਨੇ ਸਾਰਾ ਹੀ ਗਿਆਨ ਗੁਰਬਾਣੀ ਦਾ ਆਪਣੇ ਸਰਲ ਅਰਥਾਂ ਦੇ ਵਿੱਚ ਝੋਲੀ ਪਾਇਆ ਹੈ। ਭੁੱਲਾਂ ਚੁੱਕਾਂ ਦੀ ਮਾਫੀ, ਸਾਰੇ ਗੱਜ ਕੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।